ਹੋਰ ਆ, ਤੁਹਾਡੀ ਸਾਰੀ ਪੰਚਾਇਤ ਨੂੰ ਸੁਖਜੀਤ ਕੌਰ ਹੀ ਚਲਾਉਂਦੀ ਆ?
ਹਾਂਜੀ, ਉਹ ਨਾ ਬਸ ਬਾਈ ਜੀ, ਜਿਹਨੂੰ ਪਤਾ ਹੀ ਆ, ਸਾਰੇ ਪਿੰਡ ਨੂੰ, ਪੰਚਾਇਤ ਨੂੰ ਪਤਾ ਧਮਕੀਆਂ ਕਾਹਤੋਂ ਦਿੱਤੀਆਂ ਜਾਂਦੀਆਂ।
ਅਸੀਂ ਅਸੀਂ ਸਰਕਾਰ ਹੈ ਪੂਰੀ ਦੀ ਪੂਰੀ, ਤੇ ਅਸੀਂ ਉਹ ਮਤਲਬ ਸਾਨੂੰ ਉਹ ਕਿਵੇਂ ਚਲਾਊਗੀ ਜੀ?
ਹੂੰ।
ਅਸੀਂ ਚਲਾਵਾਂਗੇ ਤੇ ਉਹ ਸਾਡੇ ਅਧੀਨ ਆ ਕਿ ਅਸੀਂ ਉਹਨਾਂ ਅਧੀਨ ਆ ਜੀ?
ਸਾਡਾ ਸਾਡਾ ਸਾਨੂੰ ਨਹੀਂ ਇਤਰਾਜ਼, ਕੰਮ ਕਰਨ ਵਾਲਿਆਂ ਨੂੰ ਇਤਰਾਜ਼, ਵੀ ਜਿਹੜੇ ਮੂਹਰੇ ਆ ਉਹਨਾਂ ਨੂੰ ਕਾਹਤੋਂ ਇਤਰਾਜ਼ ਹੈ?
ਉਹ ਕਹਿ ਰਹੇ ਕਿ ਸਰਪੰਚ ਨਾਹਰ ਸਿੰਘ ਸਾਨੂੰ ਜਿਹੜਾ ਹਾਜ਼ਰੀ ਲਾਉਣ ਤੋਂ ਹਟਾ ਰਿਹਾ ਜੀ ਤੇ ਸੁਖਜੀਤ ਕੌਰ ਨੂੰ ਭਰਤੀ ਕਰਨਾ।
ਨਹੀਂ ਨਹੀਂ, ਉਹ ਉਹਦੇ ਵਿੱਚ ਕਹਿੰਦੇ ਵੀ ਇਹ ਲੜਾਈ ਕਲੇਸ਼ ਕਰਦੇ ਆ, ਇਹਨਾਂ ਨੂੰ ਇੱਕ ਮਿੰਟ ਰੱਖਿਆ ਜਾਵੇ। ਅਸੀਂ ਇੱਕ ਮਿੰਟ ਰੱਖਤਾ ਜੀ।
ਹੁਣ ਉਹ ਕੁੜੀ ਆ, ਉਹਦੇ ਸੱਤ ਬੇਟੀਆਂ ਵਾ, ਉਹਨੂੰ ਧਮਕੀ ਦਿੰਦਾ, ਆਂਦਾ, ਕਹਿੰਦਾ ਤੇਰੀਆਂ ਕੁੜੀਆਂ ਵੀ ਸਕੂਲੋਂ ਹਟਾ ਦੇਣੀਆਂ।
ਜਿਹੜੀ ਉਹਨਾਂ ਚ ਮੇਟ ਇੱਕ ਬੀਬੀ ਹੈਗੀ ਆ ਜਿਹੜੀ ਜਿਹਦੀ ਮੈਰਿਜ ਹੋਈ ਆ, ਉਹਦੇ ਸੱਤ ਧੀਆਂ, ਕਹਿੰਦੇ ਵੀ ਉਹ ਇੰਨੇ ਟਾਈਮ ਤੋਂ ਕੰਮ ਕਰ ਰਹੀ ਆ, ਉਹਨੂੰ ਹਟਾਉਣਾ ਤੇ ਇਹ ਬਹੁਤ ਗਲਤ ਗੱਲ ਆ।
ਸਰਪੰਚ ਕੋਲ ਇਕੱਠੇ ਹੋ ਕੇ ਨਹੀਂ ਗਏ ਵੀ ਤੁਹਾਨੂੰ ਅਸੀਂ ਵੋਟਾਂ ਪਾ ਕੇ ਪਾ-
ਗਏ ਸੀ ਵੀਰੇ।
ਨਹੀਂ ਸੁਣਦਾ ਨਹੀਂ ਉਹ ਕਿਸੇ ਸਾਡੀ ਸੁਣਦਾ ਹੀ ਨਹੀਂ।
ਸਾਡੀ ਪਾਰਟੀ ਨੂੰ ਪੁੱਛਿਆ ਜਾਵੇ ਵੀਰੇ, ਸਾਰੀ ਪਾਰਟੀ ਸਾਡੇ ਕੋਲ ਖੜੀ।
ਤੁਸੀਂ ਗਏ ਸੀ, ਸਾਰੇ ਜਾਣੇ ਗਏ ਸੀ ਸਰਪੰਚ?
ਹਾਂਜੀ, ਚਾਰ ਵਾਰੀ ਅਸੀਂ ਸੱਦਿਆ ਵੀ ਜੀ, ਉਹ ਸਾਡੇ ਕਹਿਣ ਤੇ ਨਹੀਂ ਆਇਆ। ਅਸੀਂ ਚਾਰ ਹੋਕੇ ਵੀ ਦਵਾਏ, ਉਹ ਫੇਰ ਵੀ ਨਹੀਂ ਆਇਆ।
ਮੇਰੀ ਗੱਲ ਸੁਣੋ ਜੀ, ਹੋਕਾ ਤਾਂ ਦਵਾਇਆ ਜੀ, ਮੈਨੂੰ ਕਹਿੰਦੇ ਵੀ ਤੁਸੀਂ ਆਓ। ਮੈਂ ਕਿਹਾ ਮੈਂ ਇੱਥੇ ਕਰਨਾ ਜੀ ਅਸੀਂ, ਮੈਂ ਕਿਹਾ ਨਵਾਂ ਮੀਟ ਰੱਖ ਲਿਆ, ਭਰਤੀ ਕਰ ਲਿਆ।
ਪਿੰਡ ਚੀਦੇ ਦੇ ਜਿਹੜੇ ਨਰੇਗਾ ਦੇ ਮਜ਼ਦੂਰ ਆ ਜਾਂ ਪਿੰਡ ਦੇ ਲੋਕ ਸੀਗੇ ਜਿਹੜੇ ਕੰਮ ਕਰਦੇ ਆ, ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਹੀਆਂ ਨੇ ਕਿ ਆਖਰਕਾਰ ਅਕਾਲੀ ਦਲ ਦੀ ਪੰਚਾਇਤ ਤੇ ਅ, ਕਾਂਗਰਸ ਦੀ ਪੰਚਾਇਤ ਵੇਲੇ ਜਿਹੜੇ ਲੋਕ ਨਰੇਗਾ ਦੇ ਵਿੱਚ ਕੰਮ ਕਰਨ ਵਾਸਤੇ ਲੱਗੇ ਸੀ ਉਹ ਕੰਟੀਨਿਊ ਚੱਲ ਰਹੇ ਨੇ, ਕੋਈ ਵੀ ਕਿਸੇ ਨਾਲ ਫਰਕ ਨਹੀਂ ਕੀਤਾ ਗਿਆ। ਪਰ ਆਮ ਆਦਮੀ ਪਾਰਟੀ ਦੀ ਪੰਚਾਇਤ ਬਣਦਿਆਂ ਹੀ ਉਹਨਾਂ ਦੇ ਨਾਲ ਵਿਤਕਰੇ ਸ਼ੁਰੂ ਹੋਏ ਆ। ਜਿਹੜੀਆਂ ਦੋ ਬੀਬੀਆਂ ਮੇਟ, ਪੰਜਾਬੀ 'ਚ ਤੁਹਾਨੂੰ ਦੱਸ ਦੇਵਾਂ, ਜਿਹੜੀਆਂ ਹਾਜ਼ਰੀ ਲਾ ਰਹੀਆਂ ਪਿਛਲੇ ਅੱਠ ਸਾਲਾਂ ਤੋਂ, ਉਹਨਾਂ ਨੂੰ ਕਿਉਂ ਹਟਾਇਆ ਜਾ ਰਿਹਾ ਜਾਂ ਉਹਨਾਂ ਨੂੰ ਪਿੱਛੇ ਕਿਉਂ ਕੀਤਾ ਜਾ ਰਿਹਾ, ਉਹਦੇ ਬਹੁਤ ਸਾਰੇ ਸਵਾਲ, ਬਹੁਤ ਸਾਰੇ ਇਲਜ਼ਾਮ ਆ ਜਿਹੜੇ ਮੌਜੂਦਾ ਸਰਪੰਚ ਸਾਹਿਬ ਖੜੇ ਨੇ ਨਾਹਰ ਸਿੰਘ ਜੀ ਪਿੰਡ ਚੀਦੇ ਦੇ ਆਮ ਆਦਮੀ ਪਾਰਟੀ ਦੇ, ਉਹਨਾਂ ਤੇ ਲੱਗੇ ਨੇ। ਉਹਨਾਂ ਦਾ ਪੱਖ ਵੀ ਆਪਾਂ ਜਾਣਨਾ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਠਾਕ ਹੋ ਜੀ? ਨਰੇਗਾ ਦੇ ਵਿੱਚ ਜਿਹੜੇ ਮਜ਼ਦੂਰ ਨੇ ਜੀ ਜਾਂ ਹਾਜ਼ਰੀ ਲਾਉਣ ਵਾਲੀਆਂ ਬੀਬੀਆਂ, ਉਹ ਪਿਛਲੇ ਅੱਠ ਸਾਲਾਂ ਤੋਂ ਕੰਮ ਕਰ ਰਹੀਆਂ?
ਹਾਂਜੀ। ਹਾਂਜੀ, ਹਾਂਜੀ। ਹਾਂਜੀ ਹਾਂਜੀ।
ਅਕਾਲੀ ਦਲ ਤੇ ਕਾਂਗਰਸ ਦੀ ਪੰਚਾਇਤ ਵੇਲੇ ਕਰ ਰਹੀਆਂ?
ਹਾਂਜੀ, ਕਰ ਦਿੰਦੇ ਸੀ ਜੀ।
ਅੱਛਾ, ਉਹ ਕਹਿ ਰਹੇ ਆ ਕਿ ਸਰਪੰਚ ਨਾਹਰ ਸਿੰਘ ਸਾਨੂੰ ਜਿਹੜਾ ਹਾਜ਼ਰੀ ਲਾਉਣ ਤੋਂ ਹਟਾ ਰਿਹਾ ਜੀ ਤੇ ਸੁਖਜੀਤ ਕੌਰ ਨੂੰ ਭਰਤੀ ਕਰਨਾ
ਨਹੀਂ। ਨਹੀਂ ਨਹੀਂ, ਉਹ ਉਹਦੇ ਵੀ ਕਾਰਨ ਤੁਹਾਨੂੰ ਦੱਸ ਦੇਣੇ ਜੀ ਕਿਉਂ ਹਟਾ ਰਹੇ ਆ।
ਹੂੰ।
ਉਹ ਨਾ ਜੀ ਆਪਣਾ ਸਾਡਾ ਪਿੰਡ ਦਾ ਆਮ ਇਜਲਾਸ ਹੋਇਆ ਸੀ ਉਹਦੇ ਖੜੇ ਤੇ, ਉੱਥੇ ਆਮ ਲੋਕਾਂ ਨੇ ਕਿਹਾ ਸੀ ਵੀ ਜਿਹੜੀਆਂ ਦੋ ਲੜਕੀਆਂ ਸੁਖਜੀਤ ਕੌਰ ਜਾਂ ਜੋ ਕੁੜੀ ਮਤਲਬ ਉਹਦਾ ਨਾਂ ਨਹੀਂ ਜੋਜੀ ਜਾਂਦੀ ਆ, ਉਹਨਾਂ ਨੂੰ ਕਿਹਾ ਸੀ ਵੀ ਇਹ ਕਹਿੰਦੇ ਵੀ ਆਮ ਇਹਨਾਂ ਦੋਨਾਂ ਨੂੰ ਹਟਾ ਕੇ, ਆਮ ਇਜਲਾਸ ਦੇ ਲੋਕਾਂ ਨੇ ਕਿਹਾ ਸੀ, ਆਮ ਪਿੰਡ ਦੇ ਲੋਕਾਂ ਨੇ, ਇਹਨੂੰ ਹਟਾ ਕੇ ਇੱਕ- ਇੱਕ ਮਿੰਟ ਰੱਖਿਆ ਜਾਵੇ।
ਹੂੰ। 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 ਹੂੰ।
ਹੁਣ ਅਸੀਂ ਇੱਕ ਮਿੰਟ ਇੱਕ ਮਿੰਟ ਰੱਖਤਾ ਜੀ।
ਹੂੰ।
ਉਹ ਅਰਜ਼ੀਆਂ ਭਰੀ ਜਾਂਦੇ ਆ ਇਹਨਾਂ ਦੀਆਂ, ਜਿਹੜੇ ਨਰੇਗਾ ਵਾਲੇ ਬੰਦੇ ਮਜ਼ਦੂਰ ਆ, ਉਹਨਾਂ ਅਰਜ਼ੀਆਂ ਭਰੀ ਜਾਂਦੇ ਆ। ਕਾਜਾਂ ਐਤਵਾਰ ਆ, ਕੱਲ੍ਹ ਮਾਸਟਰ ਕਢਾ ਕੇ ਉਹਨਾਂ ਦਾ ਕੰਮ ਚਾਲੂ ਕਰ ਦੇਣਾ ਜੀ।
ਸਰਪੰਚ ਸਾਹਿਬ, ਹਟਾਉਣ ਦਾ ਕੀ ਕਾਰਨ ਆ ਉਹਨਾਂ ਦੋਨਾਂ ਦਾ?
ਇਹ ਹਟਾ- ਹਟਾਉਣ ਦਾ ਇਹੀ ਕਰਨਾ ਜੀ, ਆਮ ਲੋਕਾਂ ਨੇ ਕਿਹਾ ਜੀ, ਪਿੰਡ ਦੇ ਲੋਕਾਂ ਨੇ ਕਿਹਾ ਵੀ ਇਹਨਾਂ ਨੂੰ ਹਟਾ ਕੇ ਇੱਕ ਬੰਦਾ ਰੱਖੋ ਜੀ।
ਪਰ ਜਿਹੜੇ ਨਰੇਗਾ ਦੇ ਵਿੱਚ ਸਾਰੇ ਮਜ਼ਦੂਰ ਉੱਥੇ ਕੰਮ ਕਰਨ ਵਾਲੇ ਆ, ਉਹ ਉਹਨਾਂ ਕੁੜੀਆਂ ਦੇ ਹੱਕ ਦੇ ਵਿੱਚ ਆ ਜਿਨ੍ਹਾਂ ਨੇ ਕੰਮ ਕਰਨਾ, ਆਖਰਕਾਰ ਆਪਾਂ ਨੂੰ ਉਹ ਲੋਕਾਂ ਨੂੰ ਵੀ ਜਾਣਨਾ ਪੈਣਾ।
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਨਹੀਂ ਨਹੀਂ, ਉਹ ਨਹੀਂ, ਉਹ ਤਾਂ ਸਾਡਾ ਪੰਚਾਇਤ ਦਾ ਜੀ ਮਤਾ ਪਾ ਕੇ ਦੇ ਦੇਣਾ ਜੀ, ਉਹਦਾ ਨਹੀਂ ਗੱਲ ਕੋਈ, ਉਹ ਤਾਂ ਪੰਚਾਇਤ ਦਾ ਜੀ, ਮੈਂ ਪੰਚਾਇਤ ਨੇ।
ਨਹੀਂ, ਆਮ ਲੋਕ ਕਿਹੜੇ, ਪੰਚਾਇਤ ਨਹੀਂ ਪਾਇਆ ਕੱਲੀ ਨੇ ਜਾਂ ਪੂਰਾ ਪਿੰਡ ਇਕੱਠਾ ਹੋਇਆ ਸੀ?
ਨਹੀਂ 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 ਨਹੀਂ, ਪੂਰਾ ਪੂਰਾ ਪਿੰਡ ਹੀ ਆ ਜੀ, ਪੂਰਾ ਪਿੰਡ ਹੀ ਆ, ਪੂਰਾ ਪਿੰਡ ਹੀ ਆ ਜੀ।
ਜੀ?
ਆਮ ਪੰਚਾਇਤ ਨਾਲ ਆ ਜੀ।
ਹੂੰ।
ਅਸੀਂ ਆਮ ਆਮ ਇਜਲਾਸ ਦੇ ਜਿਹੜੇ ਨਿਰਣੇ ਲੋਕ ਆ, ਉਹਨਾਂ ਨੇ ਕਹਿ ਕੇ ਇਹ ਕਹਿੰਦੇ ਵੀ ਇਹ ਲੜਾਈ ਕਲੇਸ਼ ਕਰਦੀਆਂ, ਇਹਨਾਂ ਨੂੰ ਇੱਕ ਮਿੰਟ ਰੱਖਿਆ ਜਾਵੇ। ਅਸੀਂ ਇੱਕ ਮਿੰਟ ਰੱਖਤਾ ਜੀ।
ਹੂੰ।
ਹਾਂ ਹਾਂ
ਜਿਹੜੀਆਂ ਦੋਨੇ ਕੁੜੀਆਂ ਲੜਾਈ ਕਲੇਸ਼ ਕਰਦੀਆਂ ਜੀ?
ਹਾਂਜੀ ਹਾਂਜੀ ਹਾਂਜੀ।
ਉਹਨਾਂ ਦੇ ਬਲੇਮ ਪਿੰਡ ਦੇ ਲੋਕਾਂ ਨੇ ਲਾਏ ਆ?
ਹਾਂ, ਪਿੰਡ ਦੇ ਲੋਕਾਂ ਲਾਏ ਜੀ, ਤਾਂ ਹੀ ਤਾਂ ਹੀ ਬੰਦ ਕਰਿਆ ਨਾ ਜੀ, ਤਾਂ ਹੀ ਉਹਨੂੰ ਹਟਾਇਆ ਜੀ।
ਕਿੱਦੇ ਇਕੱਠ ਕਿਹੜੇ ਦਿਨ ਕੀਤਾ
ਇਹ ਹੋਇਆ ਜੀ? ਦਸ ਪੰਦਰਾਂ ਦਿਨ ਹੋ ਗਏ ਜੀ, ਪੰਦਰਾਂ ਦਿਨ ਹਾਂਜੀ ਹਾਂਜੀ।
ਉੱਥੇ ਇਕੱਠ ਕੀਤਾ। ਉਦੋਂ ਜਦੋਂ ਇਕੱਠ ਕੀਤਾ ਗਿਆ, ਉਦੋਂ ਨਰੇਗਾ ਵਾਲਿਆਂ ਨੂੰ ਵੀ ਉੱਥੇ ਸੱਦਿਆ ਗਿਆ ਸੀ?
ਸੱਦਿਆ ਸੀ, ਸੱਦਿਆ ਸੱਦਿਆ ਸੀ ਜੀ, ਸੱਦਿਆ ਸੀ।
ਉਹਦੇ ਉਹਨਾਂ ਨੇ ਫੈਸਲਾ ਮਨਜ਼ੂਰ ਕਰ ਲਿਆ ਸੀ ਇਹ?
ਨਹੀਂ ਨਹੀਂ, ਉਹਦੇ ਨਹੀਂ ਫੈਸਲਾ ਜੀ, ਉਦੋਂ ਬਾਅਦ ਮਹੀਨਾ ਵੀ ਦਿਨ ਕੰਮ ਵੀ ਚਲਾਇਆ ਮੈਂ।
ਹੂੰ।
ਇੱਕ ਕੁੜੀ ਦਾ ਤਾਂ ਕੰਮ ਜਿਹੜੀ ਸੁਖਜੀਤ ਕੌਰ ਆ, ਉਹਦਾ ਕੰਮ ਚੱਲਦਾ ਸੀ। ਉਹ ਦੂਜੀ ਪਾਰਟੀ ਨੇ ਫਿਰ ਰੌਲਾ ਪਾ ਲਿਆ, ਕਹਿੰਦੇ ਵੀ ਦੂਜਾ ਤੁਸੀਂ ਇੱਕ ਪਾਰਟੀ ਦਾ ਕੰਮ ਚਲਾਈ ਬੈਠੇ ਆ ਤੇ ਦੂਜੀ ਪਾਰਟੀ ਦਾ ਵੀ ਕੰਮ ਨਹੀਂ ਚਲਾਇਆ। ਤੇ ਅਸੀਂ ਉਹਨੂੰ ਆਖਿਆ ਵੀ ਮੈਂ ਕਿਹਾ ਤੂੰ ਜਾ ਕੇ ਕੁੜੀਏ ਵੀ ਆਈਡੀ ਬਣਾਇਆ ਵੀਡੀਓ ਦਫ਼ਤਰ, ਉਹ ਮੈਥੋਂ ਇੱਥੇ ਲੈ ਕੇ ਸੀ, ਦੱਸਤਾ ਹੀ ਮੈਂ। ਉਹ ਆਈਡੀ ਬਣਾਉਣ ਤੋਂ ਮਤਲਬ ਉਹਨੇ ਨਹੀਂ ਆਈਡੀ ਊਡੀ ਬਣਾਈ, ਪਤਾ ਸਾਡਾ ਸੈਕਟਰੀ ਸਾਹਿਬ ਤੇ ਮਿਲਿਆ ਨਹੀਂ ਸੀ, ਬਾਹਰ ਚਲਿਆ ਗਿਆ ਸੀ, ਉਹਦੇ ਕਾਰਨ ਆਈਡੀ ਨਹੀਂ ਬਣੀ ਸੀ, ਐਂ ਕਰਕੇ ਤਾਂ।
ਅੱਛਾ, ਇੱਕ ਇਹ ਗੱਲ ਕਹੀ ਗਈ ਜਿਹੜੀ ਉਹਨਾਂ ਚ ਮੇਟ ਇੱਕ ਬੀਬੀ ਹੈਗੀ ਆ ਜਿਹੜੀ ਜਿਹਦੀ ਮੈਰਿਜ ਹੋਈ ਆ, ਉਹਦੇ ਸੱਤ ਧੀਆਂ, ਕਹਿੰਦੇ ਵੀ ਉਹ ਇੰਨੇ ਟਾਈਮ ਤੋਂ ਕੰਮ ਕਰ ਰਹੀ ਆ, ਉਹਨੂੰ ਹਟਾਉਣਾ ਤੇ ਇਹ ਬਹੁਤ ਗਲਤ ਗੱਲ ਆ।
ਨਹੀਂ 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 ਜੀ, ਉਹ ਹ- ਅਸੀਂ ਉਹਨੂੰ ਐ ਨਹੀਂ ਹਟਾਉਣੇ ਨਹੀਂ ਜੀ। ਜਿਹੜਾ ਕਹਿੰਦੇ ਵੀ ਹੁਣ ਆਮ ਪਾਰਟੀ ਦਾ ਸਰਪੰਚ ਬਣ ਗਿਆ ਜੀ ਨਾਰ ਸਿੰਘ, ਨਹੀਂ, ਮੈਂ ਆਮ ਦਾ ਕੋਈ ਨਹੀਂ ਬਣਿਆ, ਮੈਨੂੰ ਸਾਰੇ ਲੋਕਾਂ ਨੇ ਬਣਾਇਆ ਜੀ।
ਹੂੰ
ਆਮ ਨੂੰ ਕੁਛ ਨਹੀਂ ਬਣਾਇਆ, ਸਾਰੇ ਲੋਕਾਂ ਨੇ ਮੈਨੂੰ ਚੁਣ ਕੇ ਬਣਾਇਆ ਜੀ।
ਹੂੰ। ਹੂੰ। ਜੀ।
ਮੈਂ ਮੈਂ ਕੋਈ ਐ ਨਹੀਂ ਗਾ ਤਾਂ ਅ, ਦੋ ਸੌ ਪੱਚੀ ਵੋਟਾਂ ਦੇ ਜਿੱਤੇ ਮੈਂ, ਇਹੋ ਜਿਹੀ ਗੱਲ।
ਜੀ ਜੀ।
ਹਾਂਜੀ ਹਾਂ ਹਾਂ
ਅੱਛਾ, ਉਹਦੇ ਵਿੱਚੋਂ ਹੁਣ ਜਿਹੜੀ ਨਵੀਂ ਮੇਟ ਲਾਈ ਆ ਜੀ, ਉਹ ਬੀਬੀ ਪਿੰਡ ਦੀ ਆ?
ਹਾਂਜੀ ਹਾਂਜੀ ਹਾਂ, ਪਿੰਡ ਦੀ ਹੈ ਜੀ।
ਕੀ ਨਾਮ ਆ ਉਹਦਾ ਜੀ?
ਉਹ ਮਤਲਬ ਨਹੀਂ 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 ਸੁਖਜੀਤ ਨਹੀਂ, ਉਹਦੇ ਨੂੰਹ ਆ ਜੀ, ਉਹ ਬਾਰਾਂ ਉਹ ਬਾਰਾਂ ਜਮਾਤਾਂ ਪੜ੍ਹੀ ਹੈ ਜੀ।
ਹੂੰ।
ਹਾਂ, ਉਹ ਉਹਦੇ ਨੂੰਹ ਆ ਜੀ ਉਹਦੀ।
ਸੁਖਜੀਤ ਕੌਰ ਦੀ ਨੂੰਹ ਆ?
ਹਾਂਜੀ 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 ਹਾਂਜੀ, ਨੂੰਹ ਆ ਜੀ।
ਇੱਕ ਇਲਜ਼ਾਮ ਇਹ ਵੀ ਲੱਗਿਆ ਤੁਹਾਡੇ ਦੇ ਉੱਤੇ, ਕਹਿੰਦੇ ਵੀ ਜਿਹੜੀ ਸਾਰੀ ਪਿੰਡ ਨੂੰ ਚਲਾਈ ਜਿਹੜੀ ਉਹਦੀ ਨੂੰਹ ਰਹੀ ਆ ਜੀ, ਜਿਹੜੀ ਉਹ ਮੇਡ ਲ- ਲਾਈ ਆ ਤੁਸੀਂ ਸੁਖਜੀਤ ਕੌਰ, ਉਹ ਕਹਿੰਦੇ ਪੰਚਾਇਤ ਨੂੰ ਹੀ ਉਹ ਚਲਾਉਂਦੀ ਆ ਜੀ, ਇਹ ਇਲਜ਼ਾਮ ਲੱਗਿਆ ਤੁਹਾਡੇ ਤੇ।
ਕਿਹਦੀ ਜੀ? ਹਾਂ, ਉਹ ਉਹ ਭਰਤੀ ਭਰਤੀ ਉਹੀ ਕਰੀ ਨਾ ਜੀ। ਨਹੀਂ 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 ਨਹੀਂ, ਬਿਲਕੁਲ ਝੂਠ ਹੈ ਜੀ, ਬਿਲਕੁਲ।
ਕੋਈ ਬ- ਜਿਹੜੀ ਸੁਖਜੀਤ ਕੌਰ ਆ, ਉਹਦੇ ਕੋਈ ਬਲਤੇਜ ਸਿੰਘ ਦੇ ਨਾਲ ਕੋਈ ਗੱਲਬਾਤ ਹੈ?
ਦੇਖੋ ਜੀ, ਨਹੀਂ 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 ਨਹੀਂ, ਕੋਈ ਗੱਲਬਾਤ ਨਹੀਂ। ਮੇਰੀ ਗੱਲ ਸੁਣੋ ਜੀ, ਇੱਕ ਅਸੀਂ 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 ਸਰਕਾਰ ਹੈ ਪੂਰੀ ਦੀ ਪੂਰੀ, ਤੇ ਅਸੀਂ ਉਹ ਮਤਲਬ ਸਾਨੂੰ ਉਹ ਕਿਵੇਂ ਚਲਾਊਗੀ ਜੀ?
ਹੂੰ। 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 ਹੂੰ।
ਅਸੀਂ ਚਲਾਵਾਂਗੇ, ਉਹ ਸਾਡੇ ਅਧੀਨ ਆ ਕਿ ਅਸੀਂ ਉਹਨਾਂ ਅਧੀਨ ਆ ਜੀ?
ਹੂੰ। ਹੂੰ।
ਨਹੀਂ, ਇਹ ਝੂਠੀ ਗੱਲ ਹੈ ਜੀ। ਹਾਂਜੀ
ਨਹੀਂ, ਉਹਨਾਂ ਨੇ ਇਹ ਗੱਲ ਦੱਸੀ ਸਰਪੰਚ ਸਾਹਿਬ, ਜਿਹੜੀ ਬਲਤੇਜ ਸਿੰਘ ਉਹਦੇ ਘਰੋਂ ਬੀਬੀ ਵੀ ਆਈ ਸੀ, ਉਹਦੇ ਧਰਮ ਪਤਨੀ ਆਈ ਸੀਗੀ, ਉਹਦਾ ਚਲੋ ਕੋਈ ਘਰੇਲੂ ਮੈਟਰ ਆ, ਕਲੇਸ਼ ਆ ਹਨਾ, ਉਹ ਵੱਖਰੀ ਗੱਲ ਆ, ਉਹਨਾਂ ਦਾ ਚੱਲ ਰਿਹਾ, ਪਰ ਉਹਨਾਂ ਨੇ ਇਹ ਕਿਹਾ ਵੀ ਜਿਹੜੀ ਮੇਟ ਲਾਈ ਜਾ ਰਹੀ ਆ ਉਸ ਬੀਬੀ ਦੇ ਬਲਤੇਜ ਦੇ ਨਾਲ ਸੰਬੰਧ ਨੇ, ਉਹ ਤਾਂ ਕਰਕੇ ਲਾਇਆ ਜਾ ਰਿਹਾ ਜੀ।
ਹਾਂਜੀ ਹਾਂਜੀ ਹਾਂਜੀ। ਉਹ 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 ਹਾਂਜੀ ਹਾਂ, ਹਾਂਜੀ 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 ਹਾਂਜੀ। ਨਹੀਂ ਨਹੀਂ, ਉਹ ਸਾਨੂੰ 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 ਪੰਚਾਇਤ ਨੂੰ ਕੋਈ ਪਤਾ ਨਹੀਂ ਜੀ, ਕੋਈ ਪਤਾ ਨਹੀਂ, ਨਹੀਂ ਸਾਨੂੰ ਕੋਈ ਪਤਾ ਨਹੀਂ ਹੋਊਗਾ। ਆਪਾਂ ਨਹੀਂ ਕਹਿੰਦੇ ਵੀ ਨਾ ਹੋਊਗਾ, ਹੋਊਗਾ ਜੀ, ਸਾਨੂੰ ਸਾਨੂੰ ਪਤਾ ਕੀ ਹੈ ਕੀ ਨਹੀਂ।
ਤੁਹਾਡੇ ਧਿਆਨ 'ਚ ਕਦੇ ਇਹ ਮਾਮਲਾ ਨਹੀਂ ਆਇਆ ਹੁਣ ਤੱਕ ਜੀ?
ਨਹੀਂ ਨਹੀਂ, ਸਾਡੇ ਧਿਆਨ ਚ ਨਹੀਂ ਆਇਆ ਜੀ, ਸਾਡੇ ਧਿਆਨ ਨਹੀਂ, ਸਾਡੇ ਧਿਆਨ ਚ ਨਹੀਂ ਆਇਆ ਜੀ।
ਅੱਛਾ, ਇਹ ਵੀ ਗੱਲ ਕਹੀ ਗਈ ਉਹਨਾਂ ਨਰੇਗਾ ਦੇ ਮਜ਼ਦੂਰਾਂ ਵੱਲੋਂ, ਉਹ ਕਹਿੰਦੇ ਵੀ ਸਰਪੰਚ ਸਾਹਿਬ ਨੇ ਸਿੱਧਾ ਕਿਹਾ ਵੀ ਅਸੀਂ ਇਹ ਦੋਨੇ ਮੇਟਾਂ ਹਟਾ ਦੇਣੀਆਂ ਤੇ ਨਹੀਂ ਮੈਂ ਮੋਹਰ ਨਹੀਂ ਲਾਉਣੀ ਤੁਹਾਡੇ ਕਿਸੇ ਵੀ ਕੰਮ ਤੇ, ਹੋਈ ਗੱਲ ਆ?
ਨਹੀਂ ਨਹੀਂ, ਉਹ ਉਹ ਤਾਂ ਜੀ ਇੱਕ ਮਿੰਟ ਜੀ, ਇੱਕ ਮਿੰਟ। ਅਸੀਂ ਜੋ ਨਵਾਂ ਬੰਦਾ ਭਰਤੀ ਕਰ ਲਿਆ ਜੀ, ਮਿਹਰ ਰੱਖ ਲਿਆ, ਤੇ ਫਿਰ ਨਵੇਂ ਮੇਟ ਤੋਂ ਹੀ ਮੋਹਰ ਲਾ ਕੇ ਦੇਵਾਂਗੇ ਨਾ ਜੀ।
ਹੂੰ।
ਪੁਰਾਣੀ ਨੂੰ ਅਸੀਂ ਕਿਵੇਂ ਉਹਦੀ ਆਈਡੀ ਆਈਡੀ ਖਤਮ ਕਰਤੀ ਜੀ।
ਹੂੰ।
ਜਿਹੜਾ ਨਵਾਂ ਬੰਦਾ ਭਰਤੀ ਕਰਿਆ ਸੀ ਉਹਦੀ ਆਈਡੀ ਆਈਡੀ ਬਣਨੀ, ਫਿਰ ਉਹਨੂੰ ਲਾ ਕੇ ਦੇਵਾਂਗੇ ਜੀ, ਜੇ ਕੰਮ ਤਾਂ ਉਹਦੇ ਉਹਦੇ ਅਧੀਨ ਹੀ ਚੱਲੂਗਾ ਨਾ।
ਹੂੰ। ਜੀ।
ਹਾਂਜੀ ਹਾਂਜੀ
ਪੁਰਾਣੀ ਪੰਚਾਇਤ ਦੇ ਵੀ ਉੱਥੇ ਸਰਪੰਚ ਸਾਹਿਬ ਬੈਠੇ ਸੀ, ਚੇਅਰਮੈਨ ਬੈਠੇ ਸੀਗੇ, ਠੀਕ ਹੈ, ਮੇਜਰ ਸਿੰਘ ਜੀ ਬੈਠੇ ਸੀ, ਉਹ ਕਹਿੰਦੇ ਵੀ ਠੀਕ ਆ, ਇਹ ਸਾਡੇ ਵੇਲੇ ਵੀ ਇਹਨਾਂ ਨੇ ਕੰਮ ਕੀਤਾ, ਪਹਿਲਾਂ ਵੀ ਕੰਮ ਕਰਦੀਆਂ, ਇਹਨਾਂ ਕੁੜੀਆਂ 'ਚ ਕੋਈ ਗਲਤੀ ਨਹੀਂ, ਕੋਈ ਹੋਰ ਤਰ੍ਹਾਂ ਦੀ ਗੱਲਬਾਤ ਨਹੀਂ, ਕਿਉਂ ਧੱਕਾ ਕਰ ਰਹੀ ਹੈ ਪੰਚਾਇਤ?
ਹਾਂਜੀ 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 ਹਾਂਜੀ। ਉਹ ਨਹੀਂ ਨਹੀਂ ਜੀ, ਵੇਖੋ ਵੇਖੋ ਜੀ, ਨਹੀਂ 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 ਨਹੀਂ, ਵੇਖੋ ਮੇਰੀ ਗੱਲ ਸੁਣੋ ਜੀ, ਜਿਹੜਾ ਮਤਲਬ ਵੀ ਆਪਾਂ ਹਟਾਇਆ ਗਿਆ ਅੱਜ, ਆਮ ਲੋਕਾਂ ਨੇ ਕਹਿ ਕੇ ਹਟਾਇਆ, ਆਮ ਇਜਲਾਸ ਹੋਇਆ ਜਾਂ ਪੰਚਾਇਤ ਨੇ ਮਤਾ ਪਾ ਕੇ ਹੋਰ ਰੱਖਿਆ, ਉਹ ਕਾਰਨ ਅਸੀਂ ਕਾਰਨ ਤਾਂ ਹੀ ਰੱਖਿਆ ਨਾ ਜੀ, ਹੁਣ ਤਾਂ ਰੱਖਿਆ ਨਹੀਂ ਜੀ।
ਹੂੰ। ਹੂੰ। ਜੀ। ਅੱਛਾ, ਜਿੱਦੇ ਤੁਸੀਂ ਮਤਾ ਉੱਥੇ ਇਕੱਠ ਕੀਤਾ ਸੀ, ਉਹਦੇ ਨਰੇਗਾ ਦੇ ਜਾਂ ਉਹਨਾਂ ਕੁੜੀਆਂ ਨੂੰ ਸੂਚਿਤ ਕੀਤਾ ਸੀ ਭਾਈ ਅੱਜ ਇਕੱਠ ਰੱਖਾਂਗੇ?
ਹਾਂਜੀ ਹਾਂਜੀ। ਉਹ ਹਾਂ ਹਾਂਜੀ, ਸਾਡਾ ਸੈਕਟਰੀ ਸਾਹਿਬ ਆਏ ਸੀ ਜੀ, ਸੂਚਿਤ ਕਰਿਆ ਸੀ। ਉਹ ਉਹ ਜਿਹੜੀ ਕੁੜੀ ਆ ਦੂਜੀ ਆਪਣੀ ਦੀਪੂ ਕੌਰ ਆ, ਉਹ ਨਹੀਂ ਸਾਡੇ ਆਮ ਜਲਾਸ ਤੇ ਦੋ ਵਾਰਾਂ ਦੋ ਵਾਰ ਆਮ ਜਲਾਸ ਕੀਤਾ, ਸਾਡੇ ਆਮ ਜਲਾਸ ਤੇ ਨਹੀਂ ਆਈ ਉਹ।
ਹੂੰ। ਹੂੰ।
ਹਾਂ, ਉਹ ਨਹੀਂ ਆਈ ਜੀ।
ਉਹ ਕਹਿੰਦੇ ਸਰਪੰਚ ਸਾਹਿਬ ਨੂੰ ਸੱਦ ਰਹੇ ਆ, ਸਰਪੰਚ ਸਾਹਿਬ ਵੀ ਨਹੀਂ ਪਹੁੰਚ ਰਹੇ, ਕਹਿੰਦੇ ਹੋਕਾ ਵੀ ਦਵਾਇਆ ਦੋ ਵਾਰੀ।
ਨਹੀਂ ਨਹੀਂ, ਮੇਰੀ ਗੱਲ ਸੁਣੋ ਜੀ, ਹੋਕਾ ਤਾਂ ਦਵਾਇਆ ਜੀ, ਮੈਨੂੰ ਕਹਿੰਦੇ ਵੀ ਤੁਸੀਂ ਆਓ। ਮੈਂ ਕਿਹਾ ਮੈਂ ਇੱਥੇ ਕਰਨਾ ਜੀ, ਅਸੀਂ ਮੈਂ ਕਿਹਾ ਨਵਾਂ ਮੀਟ ਰੱਖ ਲਿਆ, ਭਰਤੀ ਕਰ ਲਿਆ ਅਸੀਂ ਅਸੀਂ ਪੰਚਾਇਤ ਨੇ ਸਹਿਮਤੀ ਨਾਲ ਸਾਰਾ ਮਤਾ ਪਾ ਕੇ ਦੇਤਾ, ਅਸੀਂ ਮ- ਨਵਾਂ ਮੀਟ ਰੱਖ ਲਿਆ ਜੀ।
ਹੂੰ। ਨਹੀਂ, ਉਹ ਤਾਂ ਮਤਾ ਪਾਤਾ ਸਰਪੰਚ ਸਾਹਿਬ, ਠੀਕ ਹੈ, ਨਵੀਂ ਮੇਟ ਰੱਖ ਲਈ ਜਾਂ ਇਜਲਾਸ ਤੁਹਾਡਾ ਹੋਇਆ, ਆਮ ਲੋਕਾਂ ਨੇ ਕਿਹਾ, ਪਰ ਜਦੋਂ ਤੁਹਾਨੂੰ ਉੱਥੇ ਉਹਨਾਂ ਨੇ ਸੱਦਿਆ ਨਰੇਗਾ ਵਾਲਿਆਂ ਨੇ, ਤੁਸੀਂ ਨਾ ਪਹੁੰਚਣ ਦਾ ਕੀ ਕਾਰਨ ਬਣਿਆ?
ਹਾਂਜੀ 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 ਹਾਂਜੀ। ਉਹ ਨਾ ਪਹੁੰਚੇ ਦਾ ਕਾਰਨ ਤਾਂ ਇਹੋ ਜੀ, ਮੈਂ ਕਿਹਾ ਜੀ ਐਵੇਂ ਉੱਥੇ ਐਵੇਂ ਬੋਲਾ ਚੱਲਾਂਗੇ, ਤੂੰ ਤੂੰ ਮੈਂ ਮੈਂ ਹੋਊਗੀ, ਐਵੇਂ ਆਪਾਂ ਨੂੰ ਕੀ ਲੈਣਾ ਜੀ ਅਸੀਂ ਅਸੀਂ- ਹਾਂਜੀ ਹਾਂਜੀ।
ਨਹੀਂ ਲੈਣਾ ਤਾਂ ਸਰਪੰਚ ਸਾਹਿਬ ਤੁਸੀਂ ਮੁਖੀ ਚੁਣੇ ਗਏ ਹੋ, ਤੁਸੀਂ ਖੁਦ ਕਿਹਾ ਵੀ ਦੋ ਸੌ ਪੱਚੀ ਵੋਟਾਂ ਤੇ ਮੈਨੂੰ ਲੋਕਾਂ ਨੇ ਚੁਣਿਆ।
ਨਹੀਂ, ਮੁਖੀ ਤਾਂ ਹੈਗੇ ਜੀ, ਹਾਂ ਹਾਂ। ਹੂੰ।
ਜੇ ਤੁਸੀਂ ਇਹ ਗੱਲ ਨੂੰ ਕਹਿ ਕੇ ਟਾਲ ਦਿਓਗੇ ਵੀ ਮੈਂ ਉੱਥੇ ਜਾ ਕੇ ਕੀ ਲੈਣਾ, ਐਵੇਂ ਕੋਈ ਗੱਲਬਾਤ ਕਹੀ ਜਾਊ, ਇਸ ਤਰੀਕੇ ਨਾਲ ਇਸ ਜਵਾ- ਸਵਾਲ ਦਾ ਜਵਾਬ ਨਹੀਂ ਹੋਇਆ ਜੀ।
ਨਹੀਂ ਨਹੀਂ, ਉਹ ਤਾਂ ਗੱਲ ਮੈਂ ਤਾਂ ਤਾਂ ਹੀ ਨਾ ਜੀ, ਉਹ ਮੈਨੂੰ ਕੱਲ ਵੀ ਸਾਦੇ ਸੀ, ਮੈਂ ਉਹਨੂੰ ਆਖਿਆ ਵੀ ਅਸੀਂ ਨਵਾਂ ਮੀਟ ਰੱਖ ਲਿਆ ਤੇ ਅਸੀਂ ਮੈਂ ਕਿਹਾ ਵੀ ਅਸੀਂ ਖੂਹ ਤੇ ਨਹੀਂ ਆਉਣਾ ਜੀ।
ਹੂੰ ਹੂੰ
ਮੈਂ ਹੁਣ ਵੀ ਕਹਿੰਦਾ ਜੀ, ਸਾਡਾ ਤਾਂ ਉੱਥੇ ਕੰਮ ਨਹੀਂ ਸੀ ਕੋਈ ਜਾਣਦਾ ਜੀ, ਅਸੀਂ ਜੀ ਸਾਡੀ ਪੰਚਾਇਤ ਨੇ ਨਵੀਂ ਨੇ ਮਤਾ ਪਾ ਕੇ ਰੱਖ ਲਿਆ ਜੀ।
ਹੂੰ ਹੂੰ।
ਹਾਂ, ਨਵਾਂ ਮੀਟ ਰੱਖ ਲਿਆ ਸੀ।
ਅੱਛਾ, ਉਹ ਨਵਾਂ ਮੇਟ ਰੱਖਣ ਤੋਂ ਪਹਿਲਾਂ ਜਿਹੜੇ ਪੁਰਾਣੇ ਮੇਟ ਰੱਖੇ ਹੋਏ ਨੇ, ਉਹਨਾਂ ਨੂੰ ਕੋਈ ਮਹੀਨਾ, ਕੋਈ ਦੋ ਮਹੀਨੇ ਪਹਿਲਾਂ ਜਾਂ ਕੋਈ ਸੂਚਿਤ ਕੀਤਾ ਗਿਆ ਸੀ, ਕੋਈ ਨੋਟਿਸ ਦਿੱਤਾ ਗਿਆ ਸੀ?
ਹਾਂਜੀ ਹਾਂਜੀ। ਉਹ ਕਰਿਆ ਸੀ, ਕਰ- ਕਰਿਆ ਸੀ ਜੀ, ਕਰਿਆ। ਆਮ ਲੋਕਾਂ ਨੇ ਕਹਿਤਾ ਸੀ ਨਾ, ਸਕੂਲ ਤੇ ਕਹਿਤਾ ਸੀ ਵੀ ਇਹਨੂੰ ਹਟਾ ਕੇ ਕਰੋ ਜੀ।
ਜੀ।
ਹਾਂਜੀ ਹਾਂਜੀ, ਤਾਂ ਹੀ ਤਾਂ ਤਾਂ ਹੀ ਉਹ ਹਟਾਏ ਗਏ ਨੇ ਜੀ। ਹਾਂ,
ਹੁਣ ਪ- ਪੂਰੀ ਪੰਚਾਇਤ ਦੀ ਸਹਿਮਤੀ ਨਾਲ ਰੱਖੇ ਗਏ ਆ ਇਹ?
ਪੂਰੀ ਪੂਰੀ ਬਣਿਆ ਪੂਰੀ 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 ਪੰਚਾਇਤ ਜੀ ਸਰ। ਮੈਂ ਆ- ਆ- ਅਸੀਂ ਅੱਠ ਪੰਚਾਇਤ ਆ ਜੀ, ਮੇਰੇ ਸਾਹ ਮੇਰੇ ਨਾਲ ਅੱਠ ਸੱਤ ਮੈਂਬਰ ਆ ਜੀ।
ਹੂੰ ਹੂੰ।
ਹਾਂ, ਪੂਰੀ ਪੰਚਾਇਤ ਨੇ ਮਤਾ ਪਾਇਆ।
ਕੋਈ ਤੁਹਾਡੀ ਪ- ਪੰਚਾਇਤ ਦੇ ਵਿੱਚੋਂ ਇੱਕ ਮੈਂਬਰ ਨਰੇਗਾ ਮਜ਼ਦੂਰ ਵੱਲ ਵੀ ਹੈਗਾ?
ਨਹੀਂ ਜੀ, ਕੋਈ ਨਹੀਂ, ਸਾਰੇ ਵੱਲ ਆ ਜੀ।
ਸਾਰੇ ਤੁਹਾਡੇ ਵੱਲ?
ਹਾਂ, ਸਾਰੇ ਸਾਰੇ ਵੱਲ ਹਾਂ।
ਵੇਖੋ, ਸਰਪੰਚ ਸਾਹਿਬ ਦਾ ਇਹ ਕਹਿਣਾ, ਆਪਾਂ ਚੀਦੇ ਪਿੰਡ ਦੇ ਵਿੱਚ ਖੜੇ ਆ, ਮੌਜੂਦਾ ਸਰਪੰਚ ਨੇ ਨਾਹਰ ਸਿੰਘ ਜੀ ਜਿਹੜੇ ਹੈਗੇ ਆ, ਇਹ ਕਹਿੰਦੇ ਕਿ ਅਸਲ ਦੇ ਵਿੱਚ ਅਸੀਂ ਉਹ ਜਿਹੜੀਆਂ ਕੁੜੀਆਂ ਹਟਾਉਣੀਆਂ ਉਹਨਾਂ ਨੂੰ ਪਹਿਲਾਂ ਹੀ ਸੂਚਿਤ ਕਰ ਦਿੱਤਾ ਗਿਆ ਸੀ, ਪਹਿਲਾਂ ਹੀ ਨੋਟਿਸ ਦੇ ਦਿੱਤਾ ਗਿਆ ਸੀ। ਅੱਜ ਉਹਨਾਂ ਨੇ ਇਹਨਾਂ ਨੂੰ ਵੀ ਇਕੱਠ ਦੇ ਵਿੱਚ ਬੁਲਾਇਆ ਸੀ ਵੀ ਅਸੀਂ ਮੀਡੀਆ ਸੱਦ ਰਹੇ ਆ, ਉੱਥੇ ਮੂੰਹ ਦੇ ਉੱਪਰ ਗੱਲ ਕੀਤੀ ਜਾਊ, ਪਰ ਸਰਪੰਚ ਸਾਹਿਬ ਕਹਿੰਦੇ ਵੀ ਅਸੀਂ ਨਹੀਂ ਗਏ, ਵੀ ਕੀ ਲੈਣਾ ਉੱਥੇ ਜਾ ਕੇ, ਕਿਉਂਕਿ ਅਸੀਂ ਨਵੀਂ ਮੇਟ ਆ ਜਿਹੜੀ ਉਹ ਭਰਤੀ ਕਰ ਲਈ ਆ।
ਕਰ ਲਈ ਹਾਂਜੀ
ਠੀਕ ਆ, ਅਸਲ ਦੇ ਵਿੱਚ ਉਹ ਸੁਖਜੀਤ ਕੌਰ ਦੀ ਨੂੰਹ ਆ ਜਿਹੜੀ ਭਰਤੀ ਕੀਤੀ ਹੈ ਜੀ ਤੁਸੀਂ ਜੀ।
ਹਾਂਜੀ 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 ਹਾਂਜੀ।
ਉਹਦੇ ਬਾਬਤ ਇਹਨਾਂ ਨੇ ਇਹ ਕਹਿਣਾ ਵੀ ਜਿਹੜੇ ਪਿੰਡ ਦੇ ਪੂਰੇ ਲੋਕ ਨੇ ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ ਉੱਥੇ ਇੱਕ ਇਕੱਠ ਕੀਤਾ ਗਿਆ ਸੀ, ਥੜੇ ਦੇ ਉੱਪਰ ਹੀ ਇਕੱਠ ਕੀਤਾ ਸੀ, ਥੜੇ ਦੇ ਉੱਪਰ ਇਕੱਠ ਕੀਤਾ ਗਿਆ ਸੀਗਾ।
ਸਾਡੇ ਸਾਡੇ ਉੱਪਰ, ਹਾਂਜੀ, ਸਾਡੇ ਉੱਪਰ।
ਉੱਥੇ ਲੋਕਾਂ ਨੇ ਇਹ ਗੱਲ ਕਹੀ ਸੀਗੀ ਕਿ ਉਹ ਦੋ ਕੁੜੀਆਂ ਜਿਹੜੀਆਂ ਹੈਗੀਆਂ ਲੜਾਈ ਝਗੜਾ ਕਰਦੀਆਂ ਨੇ, ਉਹਨਾਂ ਨੂੰ ਹਟਾ ਦਿੱਤਾ ਜਾਵੇ ਤੇ ਇੱਕ ਨਵੀਂ ਮੇਟ ਆ ਜਿਹੜੀ ਉਹ ਭਰਤੀ ਕਰ ਲਈ ਜਾਵੇ। ਹੁਣ ਨਰੇਗਾ ਮਜ਼ਦੂਰਾਂ ਨੇ ਵੀ ਆਕ- ਆਪਣਾ ਪੱਖ ਆ ਜਿਹੜਾ ਉਹ ਆਪਣੇ ਕੋਲ ਰੱਖਿਆ ਗਿਆ, ਠੀਕ ਆ। ਸਰਪੰਚ ਸਾਹਿਬ ਤੇ ਜਿਹੜੇ ਬਲੇਮ ਲੱਗੇ ਸੀ ਉਹ ਵੀ ਆਪਾਂ ਇਹਨਾਂ ਦੇ ਨਾਲ ਗੱਲ ਕਲੀਅਰ ਕੀਤੀ ਆ। ਤੇ ਹੁਣ ਤੀਜੀ ਗੱਲ ਜਿਹੜੀ ਖੁੱਲ ਕੇ ਸਾਹਮਣੇ ਆਉਂਦੀ ਆ ਉਹ ਇਹ ਆਉਂਦੀ ਆ ਕਿ ਆਖਰਕਾਰ ਪਿੰਡ ਦੇ ਆਮ ਲੋਕ, ਜਿੱਥੇ ਕਿ ਪਿੰਡ ਦੀ ਸਫਾਈ ਰੱਖਣੀ ਆ, ਨਰੇਗ ਨਰੇਗਾ ਮਜ਼ਦੂਰਾਂ ਨੇ ਕੰਮ ਕਰਨਾ, ਉਹੀ ਲੋਕਾਂ ਨੇ ਇਹ ਗੱਲ ਕਹੀ ਆ ਕਿ ਆਖਰਕਾਰ ਉਹਨਾਂ ਕੁੜੀਆਂ ਨੂੰ ਹਟਾਇਆ ਜਾਵੇ, ਉਹ ਲੜਾਈ ਝਗੜਾ ਕਰਦੀਆਂ। ਕੀ ਇਹ ਸੱਚ ਹੈ ਜਾਂ ਝੂਠ ਹੈ, ਇਹ ਤੇ ਆਮ ਲੋਕ ਪਿੰਡ ਦੇ ਦੱਸ ਸਕਦੇ ਆ। ਜੇ ਇਸ ਤੋਂ ਬਾਅਦ ਪਿੰਡ ਦੇ ਆਮ ਲੋਕ ਇਕੱਠੇ ਹੋ ਕੇ ਸਾਡੇ ਨਾਲ ਰਾਬਤਾ ਕਾਇਮ ਕਰਨਗੇ ਕਿ ਨਰੇਗਾ ਮਜ਼ਦੂਰ ਸੱਚੇ ਨੇ ਜਾਂ ਪਿੰਡ ਦੇ ਸਰਪੰਚ ਸੱਚੇ ਨੇ, ਤਾਂ ਉਹ ਰਿਪੋਰਟ ਵੀ ਤੁਹਾਡੇ ਤੱਕ ਲਿਆਵਾਂਗੇ। ਸਰਪੰਚ ਸਾਹਿਬ ਦਾ ਪੱਖ ਆ ਜਿਹੜਾ ਉਹ ਵੀ ਅਸੀਂ ਤੁਹਾਡੇ ਸਾਹਮਣੇ ਰੱਖਿਆ, ਪਰ ਇਹ ਜ਼ਰੂਰ ਹੋਣਾ ਚਾਹੀਦਾ ਕਿ ਪਿੰਡ ਦੀ ਜਦੋਂ ਪੰਚਾਇਤ ਚੁਣ ਲਈ ਗਈ ਆ, ਪਿੰਡ ਦੇ ਇੱਕ ਸਾਂਝੇ ਕੰਮ ਕੀਤੇ ਜਾਣੇ ਨੇ, ਉਹਦੇ ਵਿੱਚ ਜਿਹੜੀ ਹੈਗੀ ਆ ਈਰਖਾ ਨਾ ਪਾਲੀ ਜਾਵੇ, ਵੈਰ ਵਿਰੋਧ ਜਾਂ ਧੜੇਬਾਜ਼ੀ ਨਾ ਬਣੇ, ਕਿਉਂਕਿ ਪਿੰਡ ਦੇ ਸਾਰਿਆਂ ਨੇ ਸਾਂਝੇ ਕੰਮ ਕਰਨੇ ਆ ਤੇ ਜਿਹੜੇ ਨਰੇਗਾ ਦੇ ਵਿੱਚ ਕੰਮ ਕਰਦੇ ਨੇ ਆਰਥਿਕ ਪੱਖ ਤੋਂ ਕਮਜ਼ੋਰ ਉਹ ਲੋਕ ਨੇ ਜਿਨ੍ਹਾਂ ਨੇ ਉਹੀ ਕਮਾਉਣਾ ਤੇ ਉਹੀ ਖਾਣਾ। ਪਰ ਇਸ ਗੱਲ ਤੇ ਸਰਪੰਚ ਸਾਹਿਬ ਨੇ ਆਪਣਾ ਪੱਖ ਕਲੀਅਰ ਕਰ ਦਿੱਤਾ ਕਿ ਅਸੀਂ ਉਹਨਾਂ ਮੇਟਾਂ ਨੂੰ ਪਹਿਲਾਂ ਸੂਚਿਤ ਵੀ ਕਰ ਦਿੱਤਾ ਸੀ ਤੇ ਅਸੀਂ ਨਹੀਂ ਹਟਾਇਆ, ਇਹ ਆਮ ਪਿੰਡ ਦੇ ਲੋਕਾਂ ਨੇ ਸਾਨੂੰ ਦੱਸਿਆ ਸੀ, ਇਸ ਕਰਕੇ ਅਸੀਂ ਉਹਨਾਂ ਦੋਨਾਂ ਕੁੜੀਆਂ ਨੂੰ ਹਟਾ ਦਿੱਤਾ ਗਿਆ ਤੇ ਨਵੀਂ ਮੇਟ ਆ ਜਿਹੜੀ ਉਹ ਭਰਤੀ ਕਰ ਲਈ ਆ। ਹੁਣ ਆਮ ਲੋਕਾਂ ਦਾ ਕੀ ਕਹਿਣਾ, ਇਹਦੀ ਰਿਪੋਰਟ ਹਜੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।